Punjab 'ਚ ਪੰਚਾਇਤੀ ਚੋਣਾਂ ਦਾ ਬਿਗਲ ਤਾਂ ਵੱਜ ਚੁੱਕਾ ਹੈ। ਅੱਜ ਤੋਂ ਨੋਮੀਨੇਸ਼ਨ ਸ਼ੁਰੂ ਹੋ ਗਈ ਹੈ, ਯਾਨੀ ਕਿ ਨਾਮਾਂਕਨ ਪੱਤਰ ਭਰਨ ਦੀ ਅੱਜ ਤੋਂ ਤਰੀਕ ਸ਼ੁਰੂ ਹੋ ਗਈ ਹੈ। ਅੱਜ ਤੋਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀਆਂ ਕੋਸ਼ਿਸ਼ਾਂ ਸਦਕਾ ਹੁਣ ਪੰਜਾਬ ਦੇ ਲੋਕ ਸਰੀਰਕ ਤੰਦਰੁਸਤੀ ਪੱਖੋਂ ਜਾਗਰੂਕ ਹੋ ਰਹੇ ਨੇ। ਇਹੀ ਕਾਰਨ ਹੈ ਕਿ ਸੂਬੇ ਦੀਆਂ ਪਾਰਕਾਂ 'ਚ ਰੋਜ਼ਾਨਾ ਸਵੇਰੇ ਸ਼ਾਮ ਲੋਕ ਯੋਗਾ ਕਰਦੇ ਦਿਖਾਈ ਦੇ ਰਹੇ ਨੇ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੀਐਮ ਦੀ ਯੋਗਸ਼ਾਲਾ ਜਨ ਮੁਹਿੰਮ ਬਣ ਗਈ ਹੈ। ਇਸ ਮੁਹਿੰਮ ਤਹਿਤ ਪੰਜਾਬ ਭਰ ਦੇ ਜ਼ਿਲ੍ਹਿਆਂ 'ਚ ਤਿੰਨ ਹਜ਼ਾਰ ਤੋਂ ਜ਼ਿਆਦਾ ਯੋਗ ਕਲਾਸਾਂ ਚੱਲ ਰਹੀਆਂ, ਜਿਸ ਦੇ ਵਿੱਚ ਰੋਜ਼ਾਨਾ ਅੱਸੀ ਹਜ਼ਾਰ ਤੋਂ ਵੱਧ ਲੋਕ ਯੋਗਾ ਕਰ ਰਹੇ ਨੇ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਤੁਹਾਡੇ ਆਲੇ ਦੁਆਲੇ ਤੋਂ ਹੀ ਹੋਊਗਾ ਕੋਈ ਨਾ ਕੋਈ, ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੇ ਤੁਸੀਂ ਮਹੀਨੇ ਦੋ ਮਹੀਨੇ 'ਚ ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਵੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਇਸ ਸਮੇਂ ਦੀ ਲੋੜ ਹੈ ਕਿ ਨਾ ਸਿਰਫ ਚੰਗੀ ਸਿਹਤ ਬਣਾਈ ਜਾਵੇ, ਸਗੋਂ ਉਹਨਾਂ ਲੋਕਾਂ ਨੂੰ ਤਣਾਅ ਤੋਂ ਵੀ ਦੂਰ ਕੀਤਾ ਜਾਵੇ ਜਿਨ੍ਹਾਂ ਨੂੰ ਆਪਣੇ ਜੀਵਨ 'ਚ ਹਰ ਰੋਜ਼ ਅਨੇਕਾਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਮੇਰਾ ਨਾਮ ਕਮਲਜੀਤ ਸਿੰਘ ਹੈ। ਅਸੀਂ ਪੰਜਾਬ ਸਰਕਾਰ ਦੇ ਬਹੁਤ ਹੀ ਧੰਨਵਾਦੀ ਹਾਂ ਜਿਹੜਾ ਉਹਨਾਂ ਨੇ ਨਵਾਂ ਉਪਰਾਲਾ ਸੀਐਮ ਦੀ ਯੋਗਸ਼ਾਲਾ ਸ਼ੁਰੂ ਕੀਤੀ ਹੈ, ਜਿਹਦੇ ਨਾਲ ਕਿ ਮਨ ਤਨ ਸਾਰਾ ਸਵਸਥ ਰਹਿੰਦਾ ਹੈ।
ਅਜਿਹੇ 'ਚ ਮੁਫਤ ਸੀਐਮ ਦੀ ਯੋਗਸ਼ਾਲਾ ਲੋਕਾਂ ਲਈ ਕਾਰਗਰ ਸਾਬਿਤ ਹੋ ਰਹੀ ਹੈ।
ਪੰਜ ਅਕਤੂਬਰ ਤੱਕ ਲੋਕ ਆਪਣੇ ਪੰਚਾਇਤੀ ਚੋਣਾਂ ਦੇ ਲਈ ਆਪਣੇ ਆਪਣੇ ਨਾਮਜ਼ਦਗੀ ਦੇ ਕਾਗਜ਼ ਦਾਖਲ ਕਰਨਗੇ ਔਰ ਅੱਠ ਤਰੀਕ ਤੱਕਨ ਇੱਕ ਤਰੀਕ ਰੱਖੀ ਗਈ ਹੈ ਕਿ ਉਹਦੇ ਵਿੱਚ ਤੁਸੀਂ ਆਪਣਾ ਨਾਮ ਵਾਪਸ ਲੈ ਸਕਦੇ ਹੋ ਤੇ ਪੰਦਰਾਂ ਤਰੀਕ ਨੂੰ, ਪੰਦਰਾਂ ਅਕਤੂਬਰ ਨੂੰ VOTING ਸ਼ੁਰੂ ਹੋ ਜਾਏਗੀ। ਇਸ ਦੇ ਲਈ ਮੈਂ ਦੱਸਣਾ ਚਾਹਾਂਗਾ ਕਿ ਅਜਨਾਲਾ, ਅੰਮ੍ਰਿਤਸਰ ਇੱਕ, ਅੰਮ੍ਰਿਤਸਰ ਦੋ, ਮਜੀਠਾ, ਲੋਪੋਕੇ, ਬਾਬਾ ਬਕਾਲਾ, ਬਾਬਾ ਬਕਾਲੇ ਦੇ ਵਿੱਚ ਰਈਆ ਔਰ ਤਰਸਿੱਕਾ, ਇਹ ਦੋ ਬਲਾਕ ਨੇ, ਯਾਨੀ ਕਿ ਦਸ ਬਲਾਕ ਬਣਾਏ ਗਏ ਨੇ ਜਿਹਦੇ ਵਿੱਚ ਨਾਮਜ਼ਦਗੀਆਂ ਦੇ ਲਈ ਅਫਸਰਾਂ ਦੀ ਡਿਊਟੀ ਲਗਾਈ ਗਈ ਹੈ। ਸੋ ਅਸੀਂ ਇਸ ਵੇਲੇ ਆਈਆਈਟੀ ਰਣਜੀਤ ਐਵਨਿਊ ਦੇ ਵਿੱਚ ਖੜੇ ਹਾਂ, ਜਿੱਥੇ ਅੰਮ੍ਰਿਤਸਰ ਬਲਾਕ ਏ, ਅੰਮ੍ਰਿਤਸਰ ਬਲਾਕ ਬੀ ਦੇ ਦੋ ਗਰੁੱਪ ਬਣਾਏ ਗਏ ਨੇ, ਜਿੱਥੇ ਆਪਣੇ ਉਮੀਦਵਾਰ ਆ ਕੇ ਆਪਣਾ ਜਿਹੜਾ ਨਾਮਜ਼ਦਗੀ ਹੈ ਉਹ ਪੱਤਰ ਦਾਖਲ ਕਰਨਗੇ। ਅਸੀਂ ਗੱਲ ਵੀ ਕਰਨੇ ਆ ਆਫੀਸਰਸ ਦੇ ਨਾਲ। ਭਾਟੀਆ ਜੀ, ਸ਼ੁਰੂ ਹੋ ਗਈ ਹੈ ਨੋਮੀਨੇਸ਼ਨ, ਅੱਜ ਪਹਿਲਾ ਦਿਨ ਹੈ ਤੇ ਹੁਣ ਤੱਕ ਕੋਈ ਨੋਮੀਨੇਸ਼ਨ ਆਪਣੀ ਦਾਖਲ ਕਰਾਉਣ ਲਈ ਹਜੇ ਤੱਕ ਪਹੁੰਚਿਆ ਜੀ?
ਅ, ਨਹੀਂ, ਹਜੇ ਤੱਕ ਤੇ ਜਿਹੜੀ ਟੀਮ ਸਾਡੀ ਸਾਰੀ ਇੱਥੇ ਬੈਠੀ ਹੈ, ਲੇਕਿਨ ਹਜੇ ਤੱਕ ਕੋਈ ਵੀ ਜਿਹੜਾ ਵਾ ਨੋਮੀਨੇਸ਼ਨ ਫਾਈਲ ਕਰਨ ਨਹੀਂ ਆਇਆ। ਲੇਕਿਨ ਜੋ ਜਿਹੜਾ ਵੀ ਆਏਗਾ, welcome ਹੈ ਜੀ। ਅਸੀਂ ਤੇ ਬੈਠੇ ਹਾਂ ਔਰ ਇਹ ਪੰਜ ਤਰੀਕ ਤੱਕ ਜਿਹੜੀਆਂ ਵਾ ਨੋਮੀਨੇਸ਼ਨਾਂ ਲਈ ਜਾਣੀਆਂ। ਅੱਠ ਤਰੀਕ ਤੱਕ ਉਹ ਵਾਪਸ ਲੈ- ਅ, ਜਿਹੜੇ ਜੇ ਕੋਈ ਇੱਥੇ ਵਾਪਸ ਲੈਣਾ ਚਾਹੁੰਦਾ ਤਾਂ ਉਹਦੀ ਤਰੀਕ ਅੱਠ ਹੈ। ਪੰਦਰਾਂ ਤਰੀਕ ਨੂੰ ਇਲੈਕਸ਼ਨਸ ਹੈ, ਉਸ ਦਿਨ ਹੀ ਜਿਹੜਾ ਰਿਜ਼ਲਟ ਡਿਕਲੇਅਰ ਹੋ ਜਾਣਾ ਹੈ।
ਜੀ, ਪੰਜ ਤਰੀਕ ਤੋਂ ਲੈ ਕੇ ਯਾਰ, ਮਤਲਬ ਤੁਸੀਂ ਪੰਜ ਤਰੀਕ ਕਹੀ ਹੈ, ਲਾਸਟ ਹੈ, ਅੱਠ ਤਰੀਕ ਨੂੰ ਵਾਪਸ ਹੈ। ਪੰਜ ਤਰੀਕ ਤੱਕ ਸਕ੍ਰੂਟਨੀ ਹੋ ਜਾਏਗੀ ਕਿ ਕਿਸੇ ਦਾ ਜਿਹੜਾ
ਨਹੀਂ, ਪੰਜ ਤੱਕ ਤੇ ਲਵਾਂਗੇ ਨਾ ਜੀ, ਸਕਰੂਟਨੀ ਤਾਂ ਉਸ ਤੋਂ ਬਾਅਦ ਦਾ ਮੈਟਰ ਹੈ ਨਾ ਜੀ। ਪੰਜ ਤੱਕ ਤੇ ਲੈਣ ਦਾ ਜਿਹੜਾ ਗਵਰਨਮੈਂਟ ਵੱਲੋਂ ਟਾਈਮ ਦਿੱਤਾ ਗਿਆ ਕਿ ਪੰਜ ਤੱਕ ਉਹ ਆਪਣੀਆਂ ਨੋਮੀਨੇਸ਼ਨ ਫਾਈਲ ਕਰ ਸਕਦੇ ਆ। ਜਿਹੜੀਆਂ ਸਕਰੂਟਨੀ ਉਹ ਪੰਜ ਤੋਂ ਬਾਅਦ ਹੋਏਗੀ।
ਅੱਠ ਤਰੀਕ ਨੂੰ ਮਤਲਬ ਲਾਸਟ ਹੈ ਕਿ ਨਾ?
ਅੱਠ ਤਰੀਕ ਨੂੰ ਲਾਸਟ ਹੈ। ਜੇ ਕਿਸੇ ਨੇ ਵਾਪਸ ਲੈਣਾ ਹੋਏਗਾ ਤਾਂ ਉਹ ਅੱਠ ਤੱਕ ਆਪਣੀ ਵਾਪਸ ਲੈ ਸਕਦੇ ਆ।
ਪੰਦਰਾਂ ਤਰੀਕ ਨੂੰ ਨਾ VOTING ਸ਼ੁਰੂ ਹੋ ਜਾਏਗੀ?
ਹਾਂ, ਪੰਦਰਾਂ ਤਰੀਕ ਨੂੰ VOTING ਹੋਏਗੀ ਜੀ।
ਕਿੰਨੇ ਸੈਂਟਰ ਬਣਾਏ ਗਏ ਨੇ ਜਿੱਥੇ ਨਾਮਜ਼ਦਗੀ ਦਾਖਲ ਕਰਾਉਣ ਲਈ ਆਪਣੇ ਉਮੀਦਵਾਰ ਆ ਸਕਦੇ, ਕਿਉਂਕਿ ਅੰਮ੍ਰਿਤਸਰ ਹਲਕਾ ਕਾਫੀ ਵੱਡਾ ਹੈ?
ਇਹ ਇਹਦੇ ਬਾਰੇ ਤੇ ਜਿਹੜੀ ਡਿਟੇਲ ਹੈ ਏਡੀਸੀ ਸਾਹਿਬ ਦੱਸਣਗੇ। ਇੱਥੇ ਜਿਹੜਾ ਸਾਡੇ ਕੋਲ ਇੱਥੇ ਵੇਰਕਾ ਬਲਾਕ ਦੇ ਜਿੰਨੇ ਵੀ ਹੈ ਪੰਚ ਸਰਪੰਚ, ਉਹਨਾਂ ਦੀ ਨੋਮੀਨੇਸ਼ਨ ਇੱਥੇ ਫਾਈਲ ਹੋਣੀ ਹੈ।
ਸੋ ਸ਼ਹਿਰ ਦੇ ਅੰਮ੍ਰਿਤਸਰ ਸ਼ਹਿਰ ਨੂੰ ਦਸ ਹਿੱਸਿਆਂ 'ਚ ਵੰਡਿਆ ਗਿਆ ਹੈ, ਦਸ ਜ਼ੋਨ ਬਣਾਏ ਗਏ ਨੇ। ਉਸ ਦਸ ਜ਼ੋਨ ਦੇ ਵਿੱਚ ਪੰਚ ਸਰਪੰਚਾਂ ਦੀ ਨਾਮਜ਼ਦਗੀ ਲਈ ਆਪਣੇ ਨਾਮ ਦਾਖਲ ਕਰਨਗੇ, ਜਿਹਦੇ ਵਿੱਚ ਇੱਕ ਅਜਨਾਲਾ, ਰਮਦਾਸ, ਅਜਨਾਲੇ ਦੇ ਜਿੰਨੇ ਪਿੰਡ ਨੇ ਉਹ ਸਾਰੇ, ਅਜਨਾਲਾ ਦਾ ਇੱਕ ਸਰਕਾਰੀ I T I school ਹੈ, ਉੱਥੇ ਆਪਣਾ ਨਾਮਜ਼ਦਗੀ ਦਾਖਲ ਕਰਨਗੇ। ਉਸ ਤੋਂ ਬਾਅਦ ਰਮਦਾਸ ਹੈ, ਜਿਹਦੇ ਵਿੱਚ ਦਫ਼ਤਰ ਸਬ ਤਹਿਸੀਲ ਰਮਦਾਸ ਹੈ, ਉੱਥੇ ਆ ਕੇ ਆਪਣਾ ਨੋਮੀਨੇਸ਼ਨ ਫਾਈਲ ਕਰਨਗੇ। ਉਸ ਤੋਂ ਬਾਅਦ ਦੂਸਰਾ ਜਿਹੜਾ ਜ਼ੋਨ ਹੈ ਉਹ ਅੰਮ੍ਰਿਤਸਰ ਵਨ ਹੈ, ਜਿਹਦੇ 'ਚ ਜੰਡਿਆਲਾ ਦਫ਼ਤਰ ਬਲਾਕ ਜਿਹੜੇ ਸੈਂਟਰ ਬਣਾਇਆ ਗਿਆ, ਦਫ਼ਤਰ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਹੋਣਗੇ ਜਿਹਦੇ ਜੰਡਿਆਲਾ ਗੁਰੂ ਦੇ, ਉੱਥੇ ਆਪਣੇ ਨਾਮ ਪੱਤਰ ਨਾਮਜ਼ਦਗੀ ਦਾਖਲ ਕਰਵਾਉਣਗੇ। ਅੰਮ੍ਰਿਤਸਰ ਟੂ, ਇਹਦੇ ਵਿੱਚ ਇੱਕ ਵੇਰਕਾ ਔਰ ਅਟਾਰੀ। ਵੇਰਕਾ ਦੇ ਵਿੱਚ I I T Ranjit avenue block A Amritsar ਦੇ ਵਿੱਚ ਰੱਖਿਆ ਗਿਆ ਹੈ। ਅਟਾਰੀ ਦਾ ਜਿਹੜਾ ਬਲਾਕ ਹੈ ਉਹ ਵੀ ਰਣਜੀਤ ਐਵਨਿਊ ਦੇ ਆਈ I T centre ਦੇ ਵਿੱਚ ਹੋਏਗਾ। ਇਸ ਤੋਂ ਇਲਾਵਾ ਮਜੀਠਾ ਦਫ਼ਤਰ, ਮਜੀਠੇ ਦੇ ਵਿੱਚ ਜਿਹੜਾ ਦਫ਼ਤਰ ਬਣਾਇਆ ਗਿਆ ਹੈ ਉਹ ਮੰਡਲ ਮੈਜਿਸਟਰੇਟ ਮਜੀਠਾ ਯਾਨੀ ਐਸ ਡੀ ਐਮ ਦੇ ਆਫਿਸ ਦੇ ਵਿੱਚ ਹੋਏਗਾ। ਉਸ ਤੋਂ ਬਾਅਦ ਲੋਪੋਕੇ ਦਾ ਦੋ ਬਣੇ ਹੋਏ ਨੇ, ਜਿਹਦੇ ਵਿੱਚ ਇੱਕ ਹਰਸ਼ਾ ਛੀਨਾ ਉਪਮੰਡਲ ਹੈ, ਚੁਗਾਵਾਂ ਉਪਮੰਡਲ ਹੈ, ਜਿਹਦੇ ਵਿੱਚ ਹਰਸ਼ਾ ਛੀਨਾ ਲਈ ਡਿਪਟੀ ਕਮਿਸ਼ਨਰ ਡਾਇਰੈਕਟਰ ਮੱਛੂ ਮੱਛੀ ਪਾਲਣ ਰਾਜਾ ਸੰਸੀ ਤੇ ਚੁਗਾਵਾਂ ਵੀ ਮੱਛੀ ਪਾਲਣ ਡਾਇਰੈਕਟਰ ਕੋਲ ਹੀ ਆਪਣੀ ਨਾਮਜ਼ਦਗੀ ਦਾਖਲ ਕਰਾਉਣਗੇ, ਆਪਣੇ ਪੱਤਰ ਦਾਖਲ ਕਰਾਉਣਗੇ। ਇਸ ਤੋਂ ਬਾਅਦ ਬਾਬਾ ਬਕਾਲਾ ਸਾਹਿਬ ਹੈ, ਜਿੱਥੇ ਵਿੱਚ ਰਈਆ ਔਰ ਤਰਸਿੱਕਾ ਦੋ ਬਲਾਕ ਨੇ। ਰਈਆ ਦੇ ਜਿਹੜੇ ਪਿੰਡ ਹੈ ਉਹਨਾਂ ਉਹ ਆਪਣੇ ਨਾਮਜ਼ਦਗੀ ਦਾਖਲ ਕਰਾਉਣਗੇ ਔਰ ਤਰਸਿੱਕਾ ਦੇ ਦਾਖਲ ਕਰਾਉਣਗੇ। ਇਹਦੇ ਵਿੱਚ ਰਈਆ ਲਈ ਰੱਖਿਆ ਗਿਆ ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਕਾਲਜ ਹੈ ਸਠਿਆਲਾ, ਉਸ ਦੇ ਵਿੱਚ ਆਪਣੀ ਨਾਮਜ਼ਦਗੀ ਦਾਖਲ ਕਰਨਗੇ। ਤਰਸਿੱਕਾ ਹੈ ਗੁਰੂ ਰਾਮ ਗੁਰੂ ਹਰਗੋਬਿੰਦ ਖਾਲਸਾ ਕਾਲਜ ਗੁਰੂ ਕਾ ਬੇਰ, ਇਹ ਸਥਾਨ ਹੈ ਜਿਹਦੇ ਜਾ ਕੇ ਸਰਪੰਚ ਪੰਚ ਲਈ ਆਪਣੀ ਨੋਮੀਨੇਸ਼ਨ ਫਾਈਲ ਕਰਨਗੇ। ਸੋ ਪੰਚਾਂ ਦੀ ਨਾਮਜ਼ਦਗੀ ਆਪਣੇ ਫਾਰਮ ਭਰਨ ਦਾ ਜਿਹੜਾ ਦਿਨ ਹੈ, ਅੱਜ ਤੋਂ ਸ਼ੁਰੂ ਹੋ ਜਾਂਦਾ ਹੈ ਔਰ ਇਹ ਦਿਨ ਜਿਹੜਾ ਹੈ ਪੰਜ ਅਕਤੂਬਰ ਤੱਕ ਚੱਲੇਗਾ। ਪੰਜ ਅਕਤੂਬਰ ਤੱਕ ਪੰਚ ਸਰਪੰਚ ਆਪਣੇ ਨਾਮਜ਼ਦਗੀ ਆਪਣੀ ਦਾਖਲ ਕਰਾ ਦੇਣਗੇ। ਉਸ ਤੋਂ ਬਾਅਦ ਪੰਜ ਤਰੀਕ ਨੂੰ ਲਾਸਟ ਦਿਨ ਰੱਖਿਆ ਹੈ, ਜਿਹੜਾ ਪੰਜ ਤਰੀਕ ਨੂੰ ਖਤਮ ਹੋ ਜਾਏਗਾ। ਉਸ ਤੋਂ ਬਾਅਦ ਪੱਤਰ ਕੋਈ ਨਹੀਂ ਲਿਆ ਜਾਏਗਾ। ਉਸ ਤੋਂ ਬਾਅਦ ਸਕਰੂਟਨੀ ਹੋਏਗੀ ਔਰ ਅੱਠ ਤਰੀਕ ਨੂੰ ਜਿਹੜੇ ਨਾਮ ਜਿਹੜੇ ਵਾਪਸ ਕਈਆਂ ਨੇ ਲੈਣੇ ਹੁੰਦੇ ਨੇ, ਉਹ ਨਾਮਜ਼ਦਗੀ ਆਪਣੀ ਵਾਪਸ ਲੈ ਸਕਦੇ ਨੇ ਅੱਠ ਤਰੀਕ ਤੱਕ। ਔਰ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਦਾ ਆਗਾਜ਼ ਹੋ ਜਾਏਗਾ। ਉਸ ਦਿਨ VOTING ਪਏਗੀ। ਸ਼ਹਿਰ ਦੇ ਜਿੰਨੇ ਵੀ ਅੰਮ੍ਰਿਤਸਰ ਸ਼ਹਿਰ ਦੇ ਜਿੰਨੇ ਵੀ ਪਿੰਡ ਹੈ, ਉਹਨਾਂ ਦੇ ਵਿੱਚ ਪੰਚ ਔਰ ਸਰਪੰਚਾਂ ਦੀ ਚੋਣ ਹੋਣੀ ਹੈ। ਸੋ ਰਣਜੀਤ ਐਵਨਿਊ ਦੇ ਆਈਟੀਆਈ ਦੇ ਵਿੱਚ ਅਸੀਂ ਇਸ ਵੇਲੇ ਖੜੇ ਹਾਂ, ਜਿੱਥੇ ਆਫੀਸਰਸ ਇੱਥੇ ਮੌਜੂਦ ਨੇ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ, ਪੁਲਿਸ ਫੋਰਸ ਮੌਜੂਦ ਹੈ, ਪਰ ਹਜੇ ਤੱਕ ਕੋਈ ਵੀ ਉਮੀਦਵਾਰ ਜਿਹੜਾ, ਕਿਉਂਕਿ ਪਹਿਲਾ ਦਿਨ ਹੈ, ਕੋਈ ਉਮੀਦਵਾਰ ਇੱਥੇ ਨਹੀਂ ਆਇਆ ਹੈ, ਹਾਲੇ ਤੱਕ ਨਹੀਂ ਪਹੁੰਚਿਆ ਹੈ। ਔਰ ਉਮੀਦ ਇਹੀ ਹੈ ਕਿ ਜ਼ਰੂਰ ਅੱਜ ਵੀ ਲੋਕ ਆਪਣਾ ਜਿਹੜਾ ਨਾਮਜ਼ਦਗੀ ਪੱਤਰ ਹੈ ਦਾਖਲ ਕਰ ਦੇਣਗੇ ਔਰ ਇਹ ਕੰਮ ਇਸੇ ਤਰ੍ਹਾਂ ਸ਼ੁਰੂ ਹੋ ਜਾਏਗਾ। ਅੱਜ ਤੋਂ ਸ਼ੁਰੂ ਹੋ ਕੇ ਪੰਜ ਤਰੀਕ ਤੱਕ ਇਹ ਕੰਮ ਚੱਲਦਾ ਰਹੇਗਾ ਔਰ ਪੰਜ ਤਰੀਕ ਤੋਂ ਬਾਅਦ ਇਹ ਕੰਮ ਬੰਦ ਹੋ ਕੇ ਸ਼ਾਮ ਤੱਕ ਬੰਦ ਹੋ ਜਾਏਗਾ। ਉਸ ਤੋਂ ਬਾਅਦ ਸਿਕਿਉਰਿਟੀ ਹੋਏਗੀ ਔਰ ਅੱਠ ਤਰੀਕ ਨੂੰ ਆਪਣਾ ਨਾਮਜ਼ਦਗੀ ਪੱਤਰ ਵਾਪਸ ਲੈਣ ਦੀ ਤਰੀਕ ਹੋਏਗੀ। ਪੰਦਰਾਂ ਤਰੀਕ ਨੂੰ ਜਿਹੜੀ ਹੈ ਚੋਣਾਂ ਪੈ ਵੋਟਾਂ ਪੈ ਜਾਣਗੀਆਂ ਔਰ ਪੰਚਾਇਤੀ ਚੋਣਾਂ ਦਾ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਸੀਗੀ ਔਰ ਇਸ ਕਰਕੇ ਆ ਜਿਹੜਾ ਪੰਦਰਾਂ ਅਕਤੂਬਰ ਹੈ ਦਿਨ ਹੈ, ਉਹ ਤੈਅ ਹੈ ਕਿ ਉਸ ਦਿਨ ਪੰਚਾਇਤ ਪੰਜਾਬ 'ਚ ਪੰਚਾਇਤੀ ਚੋਣਾਂ ਦਾ ਪੰਚਾਇਤੀ ਚੋਣਾਂ ਦਾ VOTING ਹੋ ਜਾਏਗੀ, ਸ਼ੁਰੂ ਹੋ ਜਾਏਗੀ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।